Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ ਜੀ। Good morning.
Good morning Tehna ਜੀ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਸਰ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਪੋਲਿਟਿਕਸ ਦੇ ਸਟਾਰ ਰਹੇ ਹੈ, ਹਾਲੇ ਬਹੁਤਾ ਚਿਰ ਨਹੀਂ ਹੋਇਆ, ਤੇ ਹੁਣ ਲੱਗਦਾ ਕਿ ਉਹ ਬਸ ਰਿਟਾਇਰ ਹੋ ਗਏ ਆ ਇੱਧਰੋਂ ਪੰਜਾਬ ਪੋਲਿਟਿਕਸ ਤੋਂ ਤੇ ਕਪਿਲ ਸ਼ਰਮਾ ਦੀ ਸ਼ਰਨ ਚਲੇ ਗਏ।
ਬਿਲਕੁਲ ਸਿੰਘ ਸਾਹਿਬ, ਗੱਲ ਇਹ ਜੀ ਕਿ 6 ਸਾਲ ਪਹਿਲਾਂ ਨਵਜੋਤ ਸਿੰਘ ਸਿੱਧੂ ਕਪਿਲ ਦੇ ਸ਼ੋਅ ਦੇ ਵਿੱਚੋਂ ਬਾਹਰ ਕੀਤੇ ਗਏ ਸੀਗੇ, ਜਦੋਂ ਪੁਲਵਾਮਾ ਬਾਰੇ ਮਾਮਲੇ ਦੇ ਉੱਤੇ ਤੇ ਉਹਨਾਂ ਨੇ ਟਿੱਪਣੀ ਕੀਤੀ ਸੀ, ਫਿਰ ਸ਼ੋਅ ਛੱਡਣਾ ਪਿਆ ਸੀ। ਉਸ ਤੋਂ ਬਾਅਦ ਸਿਆਸਤ ਦੇ ਵਿੱਚ ਫਿਰ ਸਰਗਰਮ ਹੋਏ, ਬਾਅਦ ਦੇ ਵਿੱਚ ਥੋੜ੍ਹਾ ਜਿਹਾ ਲਾਂਭੇ ਵੀ ਹੋ ਗਏ, ਕਈ ਤਰ੍ਹਾਂ ਦੇ ਵਿਵਾਦ ਵੀ ਸਹੇੜੇ ਗਏ ਤੇ ਬਾਅਦ ਦੇ ਵਿੱਚ ਕੁਝ ਕੁ ਸਮਾਂ ਪਹਿਲਾਂ ਸਿੱਧੂ ਹੋਰਾਂ ਨੇ ਗੱਲ ਕਹੀ ਸੀ ਕਿ ਮੈਂ IPL ਦੀ ਕਮੈਂਟਰੀ ਤੇ ਆਪਦਾ ਉਹ ਕੰਮ ਜਿੱਥੋਂ ਬਹੁਤ ਪੈਸੇ ਆਉਂਦੇ ਹੁੰਦੇ ਸੀ, ਮੈਂ ਹੁਣ ਉਹ ਕਰਿਆ ਕਰੂੰਗਾ, ਮੈਂ ਇੱਥੇ ਨਹੀਂ ਸਿਆਸਤ ਕਰਨੀ। ਤੇ ਹੁਣ ਉਹਨਾਂ ਨੇ 6 ਸਾਲਾਂ ਬਾਅਦ ਨੈਟਫਲਿਕਸ ਦੇ ਉੱਤੇ ਮੇਰਾ ਖਿਆਲ ਵੀ ਆਉਂਦੇ ਕੁਝ ਦਿਨਾਂ ਦੇ ਵਿੱਚ ਕਪਿਲ ਸ਼ਰਮਾ ਦਾ ਸ਼ੋਅ ਆ ਜਿਹੜਾ, ਉਹਦਾ ਨਵਾਂ ਸੀਜ਼ਨ ਸ਼ੁਰੂ ਹੋਣਾ, ਉਹਦੇ ਵਿੱਚ ਇੱਕ ਵਾਰ ਫਿਰ ਸੋਫੇ ਦੇ ਉੱਤੇ ਬੈਠ ਕੇ ਤੇ ਠਹਾਕੇ ਲਾਉਣੇ ਆ। ਇਹ ਉਹ ਵੇਲਾ ਜਦੋਂ ਨਵਜੋਤ ਕੌਰ ਸਿੱਧੂ ਨੇ ਗੱਲ ਕਹੀ ਹੈ ਜੀ ਕਿ ਮੈਂ ਚੋਣ ਲੜਨ ਵਾਸਤੇ 2027 ਦੇ ਵਿੱਚ ਤਿਆਰ ਬਰ ਤਿਆਰ ਆ, ਸਮਰਥਕਾਂ ਦੇ ਨਾਲ ਮੇਰੀਆਂ ਮੀਟਿੰਗਾਂ ਜਾਰੀ ਆ, ਪਰ ਸਿੱਧੂ ਸਾਹਿਬ ਇਹ ਗੱਲ ਕਰੇ ਜੀ ਕਿ ਮੈਂ ਆਪਦਾ ਸੋਫੇ ਤੇ ਬੈਠ ਕੇ ਸ਼ੇਅਰ ਸੁਣਾਉਣ ਲਈ ਤਿਆਰ ਬਰ ਤਿਆਰ ਆ। ਇੱਕ ਜਣਾ ਸਿਆਸਤ ਦੇ ਵਿੱਚ, ਇੱਕ ਜਣਾ ਹਾਸੇ ਦੀ ਮੰਡੀ ਦੇ ਵਿੱਚ ਜੀ।
ਤੇ ਬਾਕੀ ਸਿੱਧੂ ਮੂਸੇਵਾਲੇ ਤੇ ਇੱਕ ਡਾਕੂਮੈਂਟਰੀ ਫਿਲਮ ਬਣੀ ਸੀ, ਉਸ ਫਿਲਮ ਦਾ ਕੀ ਬਣਿਆ? ਉਹਨਾਂ ਦੇ ਪਿਤਾ ਜੀ ਸਰਦਾਰ ਬਲਕੌਰ ਸਿੰਘ ਚਾਹੁੰਦੇ ਨਹੀਂ ਕਿ ਉਹ ਫਿਲਮ ਰਿਲੀਜ਼ ਹੋਵੇ, ਵਜ੍ਹਾ?
ਦੇਖੋ, ਬਲਕੌਰ ਸਿੰਘ ਹੋਰੀ ਨੇ ਜਿਹੜੇ, ਉਹਨਾਂ ਦੇ ਵੱਲੋਂ ਮਹਾਰਾਸ਼ਟਰ ਦੇ DGP ਨੂੰ, ਜੂਹੂ ਪੁਲਿਸ ਨੂੰ ਤੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਚਿੱਠੀਆਂ ਪਾਈਆਂ ਗਈਆਂ। ਇਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਮੇਰੇ ਪੁੱਤ ਦਾ ਕੇਸ ਹਾਲੇ ਚੱਲ ਰਿਹਾ ਤੇ ਪਤਾ ਨਹੀਂ ਡਾਕੂਮੈਂਟਰੀ ਦੇ ਵਿੱਚ ਕੀ ਕੁਝ ਦਰਜ ਕੀਤਾ ਗਿਆ ਹੋਣਾ, ਕਿਹਦੇ ਕਿਹਦੇ ਵਿੱਚ ਉਹਦੇ ਬਾਈਟ ਲਈਆਂ, ਕਿਹਦੇ ਕਿਹਦੇ ਵਿਚਾਰ ਦਰਜ ਕੀਤੇ ਆ, ਕਿਹਦੇ ਕਿਹਦੇ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ ਆ। ਵੀ ਜੇਕਰ ਇਹਦੇ ਵਿੱਚ ਕੁਝ ਗਲਤ ਹੋਇਆ ਤਾਂ ਮੇਰੇ ਪੁੱਤ ਦਾ ਕੇਸ ਪ੍ਰਭਾਵਿਤ ਹੋ ਸਕਦਾ, ਇਸ ਕਰਕੇ ਇਸ ਡਾਕੂਮੈਂਟਰੀ ਨੂੰ ਰੋਕਿਆ ਜਾਵੇ, ਇਹ ਰਿਲੀਜ਼ ਨਾ ਹੋਵੇ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ, ਸਾਨੂੰ ਕੋਈ ਵੀ ਗੱਲ ਨਹੀਂ ਪੁੱਛੀ ਦੱਸੀ ਗਈ, ਸਾਡੇ ਕੋਲੋਂ ਕੋਈ ਇਜਾਜ਼ਤ ਨਹੀਂ ਲਈ ਗਈ, ਪਰਮਿਸ਼ਨ ਨਹੀਂ ਲਈ ਗਈ, ਸਾਨੂੰ ਨਹੀਂ ਪਤਾ ਵੀ ਇਸ ਡਾਕੂਮੈਂਟਰੀ ਦੇ ਵਿੱਚ ਹੈ ਕੀ। ਪਰ ਇਹਦਾ ਨਾਂ ਹੈਗਾ ਜੀ ਸਿੱਧੂ ਮੂਸੇਵਾਲਾ ਜੀਵਨ ਰਾਜ਼ ਤੇ ਕਤਲ, ਕੁਛ ਇਸ ਵਿਸ਼ੇ ਦੇ ਉੱਤੇ ਫਿਲਮ ਬਣਾਈ ਗਈ, ਡਾਕੂਮੈਂਟਰੀ ਫਿਲਮ। ਤੇ ਉਹਨਾਂ ਨੇ ਮੰਗ ਕੀਤੀ ਹੈ ਜੀ ਕਿ ਇਹ ਫਿਲਮ ਰਿਲੀਜ਼ ਨਾ ਹੋਵੇ, ਇਹਨੂੰ ਨਾ ਟੈਲੀਕਾਸਟ ਕੀਤਾ ਜਾਵੇ। ਤੇ ਅਗਲੀ ਗੱਲ ਉਹਨਾਂ ਨੇ ਕਹੀ ਵੀ ਜਦੋਂ ਮੇਰੇ ਪੁੱਤ ਦਾ ਕੇਸ ਸਮਾਪਤ ਹੋ ਗਿਆ, ਉਸ ਤੋਂ ਬਾਅਦ ਜਿਹਨੇ ਕਿਤਾਬ ਲਿਖਣੀ ਆ, ਜਿਹਨੇ ਫਿਲਮ ਬਣਾਉਣੀ ਆ, ਜਿਹਨੇ ਗੀਤ ਰਿਲੀਜ਼ ਕਰਨਾ, ਜਿਹਨੇ ਡਾਕੂਮੈਂਟਰੀ ਤਿਆਰ ਕਰਨੀ ਆ, ਫਿਰ ਅਸੀਂ ਨਾਲ ਖੜ ਕੇ ਸਹਿਯੋਗ ਦਿਆ ਕਰਾਂਗੇ।
ਪਰ ਆਮ ਤੌਰ ਤੇ ਇਹੋ ਜਿਹੀਆਂ ਫਿਲਮਾਂ ਦੀ ਮਨਜ਼ੂਰੀ ਲੈਣ ਲਈ ਉਹ ਰਾਇਲਟੀ ਦੇ ਕੋਈ ਮਨੀ ਮੈਟਰਸ ਹੁੰਦੇ ਨੇ, ਕੋਈ ਪੈਸੇ ਦੀ ਗੱਲਬਾਤ ਹੁੰਦੀ ਹੈ, ਉਹ ਉਹਨਾਂ ਨੇ ਕੀਤੀ ਨਹੀਂ ਸੀ ਪਹਿਲਾਂ ਇਹਨਾਂ ਨਾਲ?
ਤੇ ਇਹ ਕਹਿੰਦੇ ਕਿ ਸਾਡੇ ਕੋਲੋਂ ਕੋਈ ਇਜਾਜ਼ਤ ਨਹੀਂ ਲਈ, ਸਾਨੂੰ ਪੁੱਛ ਦੱਸ ਕੇ ਨਹੀਂ ਤਿਆਰ ਕੀਤੀ ਗਈ। ਇਹ ਕਹਿੰਦੇ ਜੀ ਸਾਨੂੰ ਹੁਣ ਪਤਾ ਲੱਗਾ ਇਹਦੇ ਬਾਰੇ, ਸਾਨੂੰ ਇਹਦੇ ਬਾਰੇ ਕੋਈ ਜੇ ਕਹਿੰਦੇ ਵੀ ਸਾਡੇ ਕੋਲੋਂ ਪਰਮਿਸ਼ਨ ਮੰਗੀ ਹੁੰਦੀ ਤਾਂ ਅਸੀਂ ਪਰਮਿਸ਼ਨ ਦੇਣੀ ਵੀ ਨਹੀਂ, ਕਿਉਂਕਿ ਪਿਛਲੇ ਕੁਝ ਸਮੇਂ ਦੇ ਵਿੱਚ ਇੱਕ ਦੋ ਕਿਤਾਬਾਂ ਆਈਆਂ ਤੇ ਉਹਨਾਂ ਨੇ ਉਹਦੇ ਉੱਤੇ ਵੀ ਕੇਸ ਦਰਜ ਕਰਵਾਇਆ ਜਿਹੜਾ ਲੇਖਕ ਆ, ਵੀ ਭਾਈ ਇਹਦੇ ਵੱਲੋਂ ਗਲਤ ਤੱਥ ਪੇਸ਼ ਕੀਤੇ ਗਏ ਮੇਰੇ ਪੁੱਤ ਦੇ ਬਾਰੇ। ਸੋ ਇਹ ਹੈ ਜੀ ਕਿ ਮੇਰਾ ਖਿਆਲ ਆ ਵੀ ਪਰਮਿਸ਼ਨ ਲਈ ਨਹੀਂ ਗਈ, ਜਾਂ ਹੋ ਸਕਦਾ ਮੁੱਢਲੇ ਦੌਰ ਦੇ ਵਿੱਚ ਗੱਲ ਚੱਲੀ ਹੋਵੇ ਪਰ ਗੱਲ ਕਿਸੇ ਸਿੱਟੇ ਦੇ ਉੱਤੇ ਨਾ ਪਹੁੰਚੀ ਹੋਵੇ।
ਜਿਹੜੇ ਪਾਦਰੀ ਬਰਜਿੰਦਰ ਸਿੰਘ ਨੇ, ਜਿਨ੍ਹਾਂ ਨੇ ਜੇਲ੍ਹ ਕਰਵਾਈ ਉਹਨੂੰ, ਉਹਨਾਂ ਤੇ ਪਰਚਾ ਕਾਹਦਾ ਹੋ ਗਿਆ?
ਦੇਖੋ ਜੀ, ਪਾਦਰੀ ਬਜਿੰਦਰ ਸਿੰਘ ਆਪਾਂ ਜਾਣਦੇ ਕਿ ਔਰਤ ਦੇ ਨਾਲ ਜਿਨਸੀ ਸ਼ੋਸ਼ਣ ਦੇ ਦੋਸ਼ਾਂ ਦੇ ਵਿੱਚ ਲੰਮੀ ਉਮਰ ਦੇ ਵਾਸਤੇ ਜਿਹੜੀ ਕੈਦ ਦੇ ਵਿੱਚ ਚਲਾ ਗਿਆ, ਉਮਰ ਭਰ ਦੀ ਕੈਦ ਵਾਸਤੇ ਉਹਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ। ਪਰ ਅੱਜ ਇੱਕ ਨਵੀਂ ਖਬਰ ਆ ਗਈ ਥਿੰਦ ਸਾਹਿਬ ਵੀ ਜਿਨ੍ਹਾਂ ਨੇ ਪਾਦਰੀ ਬਜਿੰਦਰ ਸਿੰਘ ਨੂੰ ਇਹ ਸਜ਼ਾ ਕਰਵਾਈ ਆ, ਕੇਸ ਦਰਜ ਕਰਵਾਇਆ ਸੀ, ਉਹਨਾਂ ਦੇ ਉੱਤੇ ਉਲਟਾ ਪਰਚਾ ਦਰਜ ਹੋ ਗਿਆ। ਉਹ ਕਿਵੇਂ ਹੋ ਗਿਆ? ਜਿਹੜੀ ਇਹ ਔਰਤ ਖਰੜ ਦੀ ਰਹਿਣ ਵਾਲੀ ਹੈ, ਜਿਹਨੇ ਕਿਹਾ ਸੀ ਕਿ ਮੇਰਾ ਸ਼ੋਸ਼ਣ ਕੀਤਾ ਉਹਨੇ, ਉਹ ਔਰਤ ਤੇ ਉਹਦੇ ਘਰ ਵਾਲੇ ਦੇ ਉੱਤੇ ਹਰਿਆਣਾ ਦੇ ਮੰਡੀ ਖੇਤਰ 'ਚ ਪਰਚਾ ਦਰਜ ਹੋ ਗਿਆ। ਹੁਣ ਇਹਨਾਂ ਨੇ ਇਹ ਗੱਲ ਕਹੀ, ਅਸੀਂ ਤਾਂ ਮੰਡੀ ਖੇਤਰ ਵੱਲ ਗਏ ਨਹੀਂ, ਸਾਡੇ ਉੱਤੇ ਪਰਚਾ ਦਰਜ ਹੋ ਗਿਆ ਵੀ ਜੇਲ੍ਹ ਦੇ ਵਿੱਚ ਬੈਠ ਕੇ ਵੀ ਬੜਾ ਪ੍ਰਭਾਵਸ਼ਾਲੀ ਹੈਗਾ ਜੀ, ਜਿਹੜਾ ਆਪਣੇ ਪ੍ਰਭਾਵ ਦੀ ਵਰਤੋਂ ਕਰਦਾ ਹੈਗਾ ਜੀ ਪਾਦਰੀ ਬਜਿੰਦਰ, ਸਾਡੇ ਤੇ ਪਰਚਾ ਤਾਂ ਦਰਜ ਹੋਇਆ। ਸੱਚਾਈ ਵਿੱਚੋਂ ਕੀ ਇਹਦੇ ਬਾਰੇ ਤਾਂ ਹਾਲੇ ਤੱਕ ਪਤਾ ਨਹੀਂ ਲੱਗਿਆ, ਪਰ ਇਸ ਮੀਆਂ ਬੀਵੀ ਦੇ ਉੱਤੇ ਪਰਚਾ ਜ਼ਰੂਰ ਦਰਜ ਹੋ ਗਿਆ, ਜਿਨ੍ਹਾਂ ਦੇ ਵੱਲੋਂ ਕਿ ਪਾਦਰੀ ਬਜਿੰਦਰ ਦੇ ਉੱਤੇ ਦੋਸ਼ ਲਾਏ ਗਏ ਸੀ, ਪਰਚਾ ਦਰਜ ਕੀਤਾ ਗਿਆ ਸੀ, ਫਿਰ ਉਹਨੂੰ ਸਜ਼ਾ ਹੋਈ ਹੈ ਜੀ।
ਲੁਧਿਆਣੇ ਦੀ ਜਿਹੜੀ ਉਪ ਚੋਣ ਹੋਣੀ ਆ, ਉਹਦੇ 'ਚ ਰੈਲੀਆਂ ਰੂਲੀਆਂ ਕਿਵੇਂ ਚੱਲ ਰਹੀਆਂ ਨੇ?
ਪੂਰੀਆਂ ਜੀ ਗੜਗੱਜ ਬੁਲਾਈ ਜਾਂਦੇ ਜੀ। ਕੱਲ ਤੋਂ ਕੇਜਰੀਵਾਲ ਹੋਰਾਂ ਨੇ 3 ਦਿਨ ਦੇ ਲਈ ਲੁਧਿਆਣੇ ਦੇ ਵਿੱਚ ਆ ਜਾਣਾ। ਲੁਧਿਆਣੇ ਦੀਆਂ ਸੜਕਾਂ ਦੇ ਉੱਤੇ ਆਟੋ ਘੱਟ ਤੇ ਨੇਤਾ ਵੱਧਦਾ, ਆਟੋ ਚ ਆਟੋ ਵੱਜਦਾ ਹੁੰਦਾ ਆਮ ਤੌਰ ਤੇ, ਹੁਣ ਨੇਤਾ ਚ ਨੇਤਾ ਵੱਜਦਾ। ਅੱਜ ਮੈਨੂੰ ਕੁਝ ਉੱਥੋਂ ਦੇ ਸਾਥੀਆਂ ਨੇ ਗੱਲ ਕਹੀ, ਕਹਿੰਦੇ ਸਾਡੇ ਤਾਂ ਸਵੇਰ ਦੀ ਸੈਰ ਦਾ ਵੀ ਕੰਮ ਦੁੱਭਰ ਕੀਤਾ ਪਿਆ। ਮੈਂ ਕਿਹਾ ਕਿਵੇਂ? ਕਹਿੰਦੇ ਅਸੀਂ 5, 5:30, 6 ਵਜੇ ਆਉਣੇ ਹੁੰਦੇ ਜੀ ਸੈਰ ਤੇ, ਸਾਡੇ ਤੋਂ ਪਹਿਲਾਂ ਇੱਥੇ ਨੇਤਾ ਆਏ ਬੈਠੇ ਹੁੰਦੇ ਆ ਵੀ ਭਾਈ ਤੁਸੀਂ ਇੱਥੇ ਆਉਣਗੇ ਹੁਣ ਸੈਰ ਕਰਨ ਦੇ ਲਈ ਲੋਕ, ਤੇ ਪਾਰਕ ਦੇ ਵਿੱਚ ਪਹੁੰਚ ਗਏ, ਫਲਾਣੀ ਥਾਂ ਦੇ ਉੱਤੇ ਲੋਕ ਜਾਣਗੇ ਹੁਣ ਉੱਥੇ ਪਹੁੰਚ ਗਏ। ਮਤਲਬ ਇਹ ਜੀ ਕਿ ਸਾਰੀਆਂ ਸਿਆਸੀ ਪਾਰਟੀਆਂ ਨੇ ਜ਼ੋਰ ਪੂਰਾ ਇਉਂ ਲਾਇਆ ਪਿਆ ਵੀ ਜਿਵੇਂ ਜੇ ਲੁਧਿਆਣੇ ਵਾਲੀ ਸੀਟ ਅਸੀਂ ਕੱਢ ਲਈ ਤੇ ਫੇਰ ਸਾਡੀ ਪਾਰਟੀ ਦੀ ਮਾਨਤਾ ਬਚਣੀ ਹੈ। ਸੋ 19 ਤਰੀਕ ਨੂੰ ਇਹ ਚੋਣਾਂ ਹੋਣੀਆਂ, 14 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਆ, 23 ਤਰੀਕ ਨੂੰ ਨਤੀਜੇ ਆਉਣੇ ਆ ਤੇ ਗਹਿ ਗੱਚ ਪ੍ਰਚਾਰ ਚੱਲ ਰਿਹਾ ਜੀ।
ਜਿਹੜਾ ਆਮ ਆਦਮੀ ਪਾਰਟੀ ਨੇ ਉਮੀਦਵਾਰ ਖੜਾ ਕੀਤਾ ਜੀ, ਉਹਨੂੰ ਤਾਂ ਸ਼ਹੀਦ ਊਧਮ ਸਿੰਘ ਦਾ ਨਾਂ ਨਹੀਂ ਪਤਾ। ਔਰ ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਬੜੀ ਐਮਬੈਰਸਿੰਗ ਸੀ ਉਹ। ਸੋ ਇਹਨਾਂ ਨੂੰ ਪੂਰੀ ਟ੍ਰੇਨਿੰਗ ਨਹੀਂ ਹਲੇ। ਇਹ ਉਮੀਦਵਾਰ ਕੌਣ ਨੇ?
ਦੇਖੋ ਜੀ, ਇਹ ਸੰਜੀਵ ਅਰੋੜਾ ਨੇ ਉਮੀਦਵਾਰ, ਰਾਜ ਸਭਾ ਦੇ ਮੈਂਬਰ ਨੇ। ਇਹ ਰਾਜ ਸਭਾ ਦੇ ਮੈਂਬਰ 2022 ਦੇ ਵਿੱਚ ਬਣੇ ਸੀ, 6 ਸਾਲ ਲਈ ਬਣਦਾ ਹੁੰਦਾ, 3 ਸਾਲ ਪਏ ਆ। ਮੈਂ ਇਹਨਾਂ ਦੇ ਨਾਲ ਪਰਸੋਂ ਇੰਟਰਵਿਊ ਕੀਤੀ ਸੀ ਜੀ ਸੰਜੀਵ ਅਰੋੜਾ ਹੋਰਾਂ ਦੇ ਨਾਲ।
ਤੇ ਉਹ ਕਹਿੰਦੇ ਜੀ ਕਿ ਦੇਖੋ ਪਾਰਟੀ ਨੇ ਹੁਕਮ ਲਾਇਆ ਤੇ ਮੈਂ ਉਸ ਹੁਕਮ ਨੂੰ ਸਿਰ ਮੱਥੇ ਮੰਨਦਾ। ਮੈਂ ਸਵਾਲ ਕੀਤਾ ਸੀ ਵੀ ਕੀ ਤੁਸੀਂ ਕੈਬਨਿਟ ਦੇ ਵਿੱਚ ਜਾਓਗੇ ਤਾਂ ਤੁਹਾਡੀ ਜਿਹੜੀ ਸੀਟ ਆ ਰਾਜ ਸਭਾ ਵਾਲੀ ਇਹ ਮਨੀਸ਼ ਸਿਸੋਦੀਆ ਜਾਂ ਕੇਜਰੀਵਾਲ ਨੂੰ ਮਿਲੂਗੀ? ਉਹ ਕਹਿੰਦੇ ਜੀ ਮੈਨੂੰ ਇਹਦੇ ਬਾਰੇ ਕੁਝ ਵੀ ਨਹੀਂ ਪਤਾ, ਮੈਨੂੰ ਕਿਹਾ ਗਿਆ ਤੇ ਮੈਂ ਇੱਥੇ ਖੜ ਗਿਆ। ਅਗਲੀ ਗੱਲ ਇਹ ਜੀ ਕਿ ਜਿਹੜੀ ਇਹ ਵਾਹਵਾ ਚਰਚਾ ਦੇ ਵਿੱਚ ਗੱਲ ਚੱਲ ਰਹੀ ਆ ਵੀ ਭਾਈ ਉਸ ਸਟੇਜ ਦੇ ਉੱਤੇ ਸ਼ਹੀਦਾਂ ਦੇ ਨਾਂ ਵੀ ਭੁੱਲ ਗਏ, ਹੋ ਸਕਦਾ ਨਾਂ ਚੇਤੇ ਹੀ ਨਾ ਹੋਣ, ਹੋ ਸਕਦਾ ਭਾਈ ਗਰਮੀ ਕਰਕੇ ਭੁੱਲ ਗਏ ਹੋਣ, ਹੋ ਸਕਦਾ ਉਕਤਾ ਗਏ ਹੋਣ, ਪਤਾ ਨਹੀਂ ਕੀ ਕਾਰਨ ਹੋਊਗਾ, ਪਰ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਕਾਫੀ ਉੱਠੀ ਹੈ ਜੀ।
ਉਹ ਲੁਧਿਆਣੇ ਦੇ ਰਹਿਣ ਵਾਲੇ ਆ ਜੀ?
ਬਿਲਕੁਲ ਜੀ, ਲੁਧਿਆਣੇ ਦੇ ਰਹਿਣ ਵਾਲੇ ਆ। ਜਿਹੜਾ ਦਇਆਨੰਦ ਮੈਡੀਕਲ ਕਾਲਜ ਦੀ ਮੈਨੇਜਮੈਂਟ ਆ ਉਹਦੇ ਮੈਂਬਰ ਹੈਗੇ ਜੀ।
ਅੱਛਾ। ਤੇ ਬਾਕੀ ਜਿਹੜੀ ਇੱਕ ਫ੍ਰੀ ਗੋਲੀ ਮਿਲਦੀ ਆ, ਕਹਿੰਦੇ ਉਹ ਗੋਲੀ ਦੀ ਚਾਟ ਐਸੀ ਲੱਗੀ ਕਿ ਲੋਕ ਨਸ਼ੇੜੀ ਬਣ ਰਹੇ ਆ।
ਸਿੰਘ ਸਾਹਿਬ, ਗੱਲ ਇਹ ਜੀ ਕਿ ਜਿਹੜੀ ਨਾ ਇਹ ਬੁਪਰੋਨੋਰਫਿਨ ਗੋਲੀ ਦਾ ਨਾਂ ਹੈਗਾ, ਕੁਝ ਕੁ ਹੋਰ ਗੋਲੀਆਂ ਵੀ ਹੈਗੀਆਂ, ਪਰ ਮੇਰੇ ਚੇਤੇ ਨੂੰ ਦੇ ਵਿੱਚ ਇਹੀ ਗੱਲ ਆ ਵੀ ਭਾਈ ਬੁਪਰੋਨੋਰਫਿਨ ਦੀ ਇੱਕ ਗੋਲੀ ਹੈਗੀ ਆ ਜਿਹੜੀ ਕਿ ਤਲਬ ਘਟਾਉਣ ਵਾਲੀ ਗੋਲੀ ਆ। ਜੇ ਮੰਨ ਲਓ ਤੁਸੀਂ ਜਾਂ ਕੋਈ ਵੀ ਬੰਦਾ ਜਿਹੜਾ ਉਹ ਨਸ਼ੇ ਦਾ ਸ਼ਿਕਾਰ ਹੋਵੇ ਤੇ ਫਿਰ ਤੁਸੀਂ ਜੇਕਰ ਓਟ ਸੈਂਟਰ ਜਿਹੜੇ ਨਸ਼ਾ ਛੁਡਾਊ ਵਾਲੇ ਕੇਂਦਰ ਆ ਉੱਥੇ ਆਪਾਂ ਜਾਂਦੇ ਆ, ਉੱਥੇ ਕਾਰਡ ਬਣ ਜਾਂਦਾ ਨਸ਼ੇ ਦੇ ਝੱਬੇ ਲੋਕਾਂ ਦਾ, ਰਜਿਸਟ੍ਰੇਸ਼ਨ ਉਹਨਾਂ ਦੀ ਹੋ ਜਾਂਦੀ ਆ। ਫਿਰ ਉਹਨਾਂ ਨੂੰ ਦਿਨ ਦੀ ਇੱਕ ਗੋਲੀ ਮਿਲਦੀ ਆ, ਯਾਨੀ ਕਿ ਹਫ਼ਤੇ ਦੀਆਂ 7 ਗੋਲੀਆਂ ਮਿਲਦੀਆਂ। ਪਹਿਲਾਂ ਇੱਕ ਦਿਨ ਬਾਅਦ ਇੱਕ ਮਿਲਦੀ ਹੁੰਦੀ ਸੀ, ਹੁਣ ਹਫ਼ਤੇ ਦੀਆਂ 7 ਇਕੱਠੀਆਂ ਮਿਲ ਜਾਂਦੀਆਂ। ਇਹ ਗੋਲੀ ਹੈਗੀ ਜੀ ਬੁਪਰੋਨੋਰਫਿਨ ਦੀ ਤਲਬ ਘਟਾਉਣ ਵਾਲੀ। ਮੰਨ ਲਓ ਕਿਸੇ ਨੂੰ ਚਿੱਟੇ ਦੀ ਤੋੜ ਲੱਗੀ ਆ, ਬੰਦਾ ਤੜਫਦਾ, ਉਹ ਤਲਬ ਮੁਕਾਉਣ ਵਾਲੀ ਗੋਲੀ ਹੈ। ਪਰ ਰੌਲਾ ਇਹ ਜੀ ਕਿ ਹੁਣ ਇਸ ਗੋਲੀ ਦੀ ਤਲਬ ਲੱਗਣ ਲੱਗ ਗਈ, ਹੁਣ ਇਹ ਗੋਲੀ ਦੀ ਤਲਬ ਨਹੀਂ ਛੁੱਟਦੀ ਗੀ। ਲੰਘੇ ਮਹੀਨੇ ਦੇ ਵਿੱਚ ਯਾਨੀ ਕਿ ਮਈ ਮਹੀਨੇ ਵਿੱਚ ਲਗਭਗ 92 ਲੱਖ ਇਹਨਾਂ ਗੋਲੀਆਂ ਦੀ ਖਪਤ ਹੋਈ ਆ। 92 ਲੱਖ ਗੋਲੀਆਂ ਦੀ ਖਪਤ। ਜਨਵਰੀ 2025 ਦੇ ਵਿੱਚ 89 ਲੱਖ ਸੀ, ਹੁਣ 3-4 ਲੱਖ ਗੋਲੀਆਂ ਹੋਰ ਵਧ ਗਈਆਂ। ਮਤਲਬ ਇਹ ਜੀ ਕਿ ਇਹ ਤਾਂ ਦਿੰਦੇ ਇੱਕ ਗੋਲੀ ਦਿਨ ਦੀ, ਜਿਹੜੇ ਬੰਦੇ ਨੂੰ ਹੁਣ ਨਸ਼ੇ ਦੀ ਤੋੜ ਬਹੁਤ ਲੱਗਦੀ ਆ, ਉਹ ਹੁਣ ਇਹ ਤਾਂ ਹੈ ਨਹੀਂ ਵੀ ਇੱਕ ਗੋਲੀ ਨਾਲ 24 ਘੰਟੇ ਤੋੜ ਮਿਟ ਜੂ, ਉਹ ਫਿਰ 5-7 ਘੰਟਿਆਂ ਬਾਅਦ ਇੱਕ ਹੋਰ ਚਾਹੁੰਦਾ, ਫਿਰ ਇੱਕ ਹੋਰ ਚਾਹੁੰਦਾ, ਤੇ ਇਹ ਗੋਲੀ ਬਲੈਕ ਦੇ ਵਿੱਚ ਵੀ ਮਿਲਣ ਲੱਗ ਪਈ ਜੀ।
ਅੱਛਾ, ਸੁਖਦੇਵ ਸਿੰਘ ਢੀਂਡਸਾ ਹੋਰਾਂ ਦਾ ਮੇਰਾ ਖਿਆਲ ਆ ਅੰਤਿਮ ਸੰਸਕਾਰ ਤੋਂ ਬਾਅਦ ਅੰਤਿਮ ਅਰਦਾਸ ਤੇ ਭੋਗ ਪਿਆ, ਤੇ ਉੱਥੇ ਕੌਣ-ਕੌਣ ਸ਼ਾਮਲ ਹੋਏ ਜੀ?
ਦੇਖੋ ਜੀ, ਸਾਰੀਆਂ ਸ਼ਖਸੀਅਤਾਂ ਹੀ ਗਈਆਂ ਜੀ ਉੱਥੇ, ਬੀਜੇਪੀ ਦੀਆਂ ਸ਼ਖਸੀਅਤਾਂ ਵੀ ਗਈਆਂ ਉੱਥੇ, ਕਾਂਗਰਸ ਦੀਆਂ ਵੀ ਗਈਆਂ ਉੱਥੇ, ਆਮ ਆਦਮੀ ਪਾਰਟੀ ਦੇ ਨੇਤਾ ਵੀ ਗਏ ਆ ਉੱਥੇ, ਬਸਪਾ ਵਾਲੇ ਵੀ ਗਏ ਆ, ਹੋਰ ਵੀ ਬੜੇ ਗਏ ਆ। ਅਕਾਲੀ ਦਲ ਦੀਆਂ ਸ਼ਖਸੀਅਤਾਂ ਤਾਂ ਉੱਥੇ ਹੋਣੀਆਂ ਹੀ ਸੀ। ਪਰ ਉੱਥੇ ਜਦੋਂ ਇੰਨੀਆਂ ਵੱਡੀਆਂ ਸ਼ਖਸੀਅਤਾਂ ਗਈਆਂ ਤਾਂ ਇੱਕ ਜਿਹੜੀ ਗੱਲ ਆ ਸੁਨੀਲ ਜਾਖੜ ਹੋਰਾਂ ਦੀ, ਉਹਨੇ ਸਭ ਦਾ ਧਿਆਨ ਖਿੱਚਿਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਵੇਲੇ ਲੋੜ ਆ ਅਕਾਲੀ ਦਲ ਦੀਆਂ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਮਜ਼ਬੂਤ ਹੋਣ।
ਉਹ ਕਹਿੰਦੇ ਜੀ ਕਿ ਲੋੜ ਆ ਇਸ ਵੇਲੇ ਅਕਾਲੀ ਦਲ ਮਜ਼ਬੂਤ ਹੋਵੇ, ਪੰਜਾਬ ਦੀ ਖੇਤਰੀ ਪਾਰਟੀ, ਸਦੀ ਪੁਰਾਣੀ ਪਾਰਟੀ, ਇਹ ਇਸ ਵੇਲੇ ਪੰਜਾਬ ਦੇ ਵਿੱਚ ਪੰਥਕ ਹਿੱਤਾਂ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਹੈ ਜਿਹੜੀ, ਇਹਦਾ ਇਕਜੁੱਟ ਹੋਣਾ ਬਹੁਤ ਜ਼ਰੂਰੀ ਹੈ। ਹਾਲਾਂਕਿ ਜਾਖੜ ਸਾਹਿਬ ਨੇ ਜਦੋਂ ਵੀ ਇਹ ਗੱਲ ਕਹੀ ਹੈ ਤੇ ਕਈ ਲੋਕਾਂ ਨੇ ਇਹਦਾ ਅਰਥ ਇਹ ਕੱਢਿਆ ਜੀ ਕਿ ਇਹਦਾ ਮਤਲਬ ਇਹ ਹੋਇਆ ਵੀ ਜਾਖੜ ਸਾਹਿਬ ਹਾਲੇ ਵੀ ਅਕਾਲੀ ਦਲ ਦੇ ਪ੍ਰਤੀ ਮੋਹ ਰੱਖਦੇ ਆ, ਇਹ ਬੀਜੇਪੀ ਦੇ ਵਿੱਚ ਹੋ ਕੇ ਗੱਠਜੋੜ ਕਰਵਾਉਣਾ ਚਾਹੁੰਦੇ ਆ। ਸੋ ਇਹਦੇ ਅਰਥ ਵੱਖੋ ਵੱਖਰੇ ਨਿਕਲਦੇ, ਪਰ ਇਹ ਜਿਹੜਾ ਬਿਆਨ ਆ ਜਿਹੜਾ ਉਹਨਾਂ ਨੇ ਜਾਰੀ ਕੀਤਾ ਉੱਥੇ ਸ਼ਰਧਾਂਜਲੀ ਸਮਾਗਮ ਦੇ ਵਿੱਚ, ਤੇ ਇਹਦੀ ਬਹੁਤ ਵੱਡੇ ਪੱਧਰ ਤੇ ਚਰਚਾ ਹੋਈ ਹੈ ਜੀ।
ਜਦੋਂ ਉਹਨਾਂ ਨੇ ਬਿਆਨ ਦਿੱਤਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਉੱਥੇ ਬੈਠੇ ਸੀ?
ਬਿਲਕੁਲ ਜੀ ਬਿਲਕੁਲ, ਸਾਰੇ ਉੱਥੇ ਹੀ ਸੀਗੇ ਜੀ।
ਤੇ ਅਨਿਲ ਜੋਸ਼ੀ ਦਾ ਘਰ ਵਾਪਸੀ ਦਾ ਕੀ ਕਿੱਸਾ?
ਦੇਖੋ ਜੀ, ਅਨਿਲ ਜੋਸ਼ੀ ਨੇ ਜਿਹੜੇ ਉਹ ਘਰ ਵਾਪਸ ਆ ਗਏ ਆ। ਪਿਛਲੇ ਦਿਨੀ ਸੋਹਣ ਸਿੰਘ ਠੱਲੜ ਹੋਰੀ ਅਕਾਲੀ ਦਲ ਦੇ ਵਿੱਚ ਵਾਪਸ ਆਏ ਸੀ ਤੇ ਅੱਜ ਪਤਾ ਲੱਗਾ ਜੀ ਕਿ ਜਿਹੜੇ ਹੈਗੇ ਨੇ ਅਨਿਲ ਜੋਸ਼ੀ ਮਾਝੇ ਦੇ ਨੇਤਾ, ਇਹ ਵੀ ਵਾਪਸ ਆ ਗਏ ਆ। ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗੱਲ ਕਹੀ ਆ ਵੀ ਚਲੋ ਕਿਸੇ ਕਾਰਨ ਕਰਕੇ ਬੰਦਾ ਗੁੱਸੇ ਗਿਲੇ ਹੋ ਕੇ ਉਰੇ ਪਰੇ ਹੋ ਜਾਂਦਾ, ਪਰ ਇਹਨਾਂ ਦਾ ਘਰ ਵਾਪਸੀ ਦੇ ਉੱਤੇ ਬਹੁਤ ਬਹੁਤ ਸਵਾਗਤ ਹੈ। ਉਹਨਾਂ ਨੇ ਕਿਹਾ ਜੀ ਕਿ ਇਹ ਹੁਣ ਲੁਧਿਆਣੇ ਦੀ ਚੋਣ ਦੇ ਵਿੱਚ ਖੂਬ ਪ੍ਰਚਾਰ ਕਰਨਗੇ, ਉਹਨਾਂ ਨੇ ਆਹ ਗੱਲਾਂ ਕਹੀਆਂ ਜੀ।
ਤੇ ਬਾਕੀ ਜਿਹੜੀ ਕਾਂਗਰਸ ਦੇ ਵਿੱਚ ਅੰਦਰੂਨੀ ਖਿੱਚੋਤਾਣ ਦੀਆਂ ਤੁਸੀਂ ਖਬਰਾਂ ਦਿੱਤੀਆਂ ਸੀ, ਰਾਹੁਲ ਗਾਂਧੀ ਨੇ ਉਹ ਫਿਰ ਖਤਮ ਨਹੀਂ ਕਰਵਾਈਆਂ?
ਇਹ ਜੀ ਖਤਮ ਹੋਣੀਆਂ ਹੀ ਨਹੀਂ ਸਿੰਘ ਸਾਹਿਬ, ਇਹ ਕਿਹੜਾ ਕੋਈ ਨਵੀਂ ਗੱਲ ਆ? ਇਹ ਤਾਂ ਹਮ ਚਿੰਤਨ ਕਰੇਂਗੇ ਹਮ ਮੰਥਨ ਕਰੇਂਗੇ, ਆਹ ਗੱਲ ਕਰਦੇ ਕਰਦੇ ਕਾਂਗਰਸੀ ਅਗਲੀ ਚੋਣ ਹਾਰ ਜਾਂਦੇ ਆ, ਫਿਰ ਹਾਰ ਕੇ ਕਹਿੰਦੇ ਹਮ ਚਿੰਤਨ ਕਰੇਂਗੇ ਮੰਥਨ ਕਰੇਂਗੇ, ਇੱਕ ਚੋਣ ਹੋਰ ਹਾਰ ਜਾਂਦੇ ਆ। ਉਹ ਚਿੰਤਨ ਮੰਥਨ ਨਹੀਂ ਮੁੱਕਦਾ ਤੇ ਹਾਲੇ ਵੀ ਸਬਕ ਨਹੀਂ ਸਿੱਖਿਆ। ਬੀਤੇ ਦੇ ਵਿੱਚ ਜੋ ਜੋ ਕੁਝ ਹੋਇਆ ਉਹਦੇ ਤੋਂ ਕਾਂਗਰਸ ਨੇ ਕਦੇ ਸਬਕ ਨਹੀਂ ਲਿਆ। ਹੁਣ ਜਿਹੜੀ ਤਾਜ਼ਾ ਜਾਣਕਾਰੀ ਆਈ ਆ ਵੀ ਲੁਧਿਆਣੇ ਦੀ ਜ਼ਿਮਨੀ ਚੋਣ ਦੇ ਵਿੱਚ ਵੀ ਧੜੇ ਦੋ ਆ। ਇੱਥੇ ਇੱਕ ਪਾਸੇ ਪ੍ਰਤਾਪ ਸਿੰਘ ਬਾਜਵਾ ਰਾਜਾ ਵੜਿੰਗ ਆ, ਦੂਜੇ ਪਾਸੇ ਰਾਣਾ ਗੁਰਜੀਤ ਸਿੰਘ ਆ, ਚਰਨਜੀਤ ਸਿੰਘ ਚੰਨੀ, ਭਾਰਤ ਭੂਸ਼ਣ ਆਸ਼ੂ ਵਰਗੇ ਆਗੂ ਆ। ਸੋ ਕਾਂਗਰਸ ਨੇ ਬੀਤੇ ਤੋਂ ਕਦੇ ਵੀ ਨਹੀਂ ਸਬਕ ਸਿੱਖਿਆ। ਸੋ ਇਸੇ ਗੱਲ ਦਾ ਆਮ ਆਦਮੀ ਪਾਰਟੀ ਨੂੰ ਬੜਾ ਚਾਅ ਵੀ ਇਹ ਤਾਂ ਆਪਸ ਦੇ ਵਿੱਚ ਹੀ ਰੌਲਾ ਰੱਪਾ ਪਾਈ ਜਾਂਦੇ ਆ, ਇਹਨਾਂ ਨੇ ਕਿਹੜਾ ਮੁਕਾਬਲੇ ਦੇ ਵਿੱਚ ਆਉਣਾ। ਇਹ ਮੁਕਾਬਲੇ ਦੇ ਵਿੱਚ ਆਉਣ ਦੀ ਸੰਭਾਵਨਾ ਵੀ ਨਹੀਂ ਹੈ, ਪਰ ਜੇ ਕਿਤੇ ਮੁਕਾਬਲੇ ਦੇ ਵਿੱਚ ਆਉਣਾ ਚਾਹੁੰਦੇ ਆ ਤਾਂ ਇਹਨਾਂ ਨੂੰ ਇੱਕ ਹੋਣਾ ਪਊਗਾ ਜੀ।
ਤੇ ਬਾਕੀ ਮਸ਼ਹੂਰ ਗਾਇਕ ਗੁਰਦਾਸ ਮਾਨ ਸਾਹਿਬ ਦੇ ਭਾਈ ਸਾਹਿਬ ਦੀ ਮੌਤ ਕਿਵੇਂ ਹੋ ਗਈ ਜੀ?
ਹਾਂ ਬਿਲਕੁਲ, ਇਹਨਾਂ ਨੂੰ ਵੀ ਜੀ ਕਿਡਨੀਆਂ ਦੀ ਸਮੱਸਿਆ ਸੀ ਤੇ 68 ਸਾਲ ਦੀ ਉਮਰ ਸੀ ਅੱਜ ਹੁਣ ਇਹਨਾਂ ਦੀ। ਤੇ ਗੁਰਪੰਥ ਮਾਨ ਜਿਹੜੇ ਕਿ ਗੁਰਦਾਸ ਮਾਨ ਦੇ ਸਕੇ ਭਰਾ ਨੇ, ਉਹਨਾਂ ਦੀ ਅੱਜ ਮੌਤ ਹੋ ਗਈ ਹੈ। ਗੁਰਦਾਸ ਮਾਨ ਤੋਂ ਛੋਟੇ ਨੇ ਗੁਰਪੰਥ ਮਾਨ। ਇਹਨਾਂ ਦਾ ਅੱਜ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦੇਹਾਂਤ ਹੋ ਗਿਆ ਸ਼ਾਮੀ 5 ਵਜੇ ਦੇ ਕਰੀਬ। ਕਿਡਨੀ ਦੀ ਬਿਮਾਰੀ ਦੇ ਨਾਲ ਜੂਝ ਰਹੇ ਸੀ, ਪੈਰਾਲਾਈਜ਼ ਵੀ ਇਹਨਾਂ ਨੂੰ ਹੋ ਗਿਆ ਸੀ, 2 ਮਹੀਨੇ ਤੋਂ ਇਹਨਾਂ ਦਾ ਇਲਾਜ ਚੱਲਦਾ ਸੀ। ਸੋ ਅੱਜ ਇਹ ਦੁਨੀਆ ਦੇ ਉੱਤੇ ਨਹੀਂ ਰਹੇ ਜੀ।
ਤੇ ਬਠਿੰਡੇ ਵਾਲੇ ਡੀਐਸਪੀ ਨੂੰ ਸਸਪੈਂਡ ਕਿਉਂ ਕਰਤਾ ਜੀ?
ਇਹ ਜੀ ਹਰਬੰਸ ਸਿੰਘ ਨੇ, ਬਠਿੰਡੇ ਵਾਲੇ ਡੀਐਸਪੀ ਹਰਬੰਸ ਸਿੰਘ, ਇਹਨਾਂ ਨੂੰ ਇਸ ਕਰਕੇ ਸਰਕਾਰ ਨੇ ਸਸਪੈਂਡ ਕੀਤਾ ਵੀ ਇਹਨਾਂ ਦੇ ਵੱਲੋਂ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਹੀਂ ਨਿਭਾਈ ਜਾ ਰਹੀ। ਦੋਸ਼ ਇਹਨਾਂ ਦੇ ਉੱਤੇ ਇਹ ਆ ਕਿ ਨਸ਼ਾ ਤਸਕਰਾਂ ਦੇ ਉੱਤੇ ਇਹ ਬਣਦੀ ਸਰਦੀ ਕਾਰਵਾਈ ਨਹੀਂ ਕਰ ਰਹੇ, ਜਿਹਦੇ ਕਰਕੇ ਪਤਾ ਲੱਗਾ ਜੀ ਇਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤੇ ਅੱਜ ਸਰਕਾਰ ਨੇ ਗੱਲ ਕਹੀ ਹੈ ਕਿ ਭਾਵੇਂ ਕੋਈ ਕਿਸੇ ਵੀ ਕੁਰਸੀ ਦੇ ਉੱਤੇ ਬੈਠਾ ਹੋਵੇ, ਰੁਤਬੇ ਦੇ ਉੱਤੇ ਬੈਠਾ ਹੋਵੇ, ਉਹ ਬਖਸ਼ਿਆ ਨਹੀਂ ਜਾਊਗਾ ਜੇਕਰ ਉਹਦੇ ਵੱਲੋਂ ਆਪਣੀ ਨੌਕਰੀ ਦੇ ਵਿੱਚ ਕੋਈ ਢਿੱਲ ਮੱਠ ਵਰਤੀ ਗਈ ਤਾਂ।
ਐਮਐਲਏ ਸਰ ਪ੍ਰਗਟ ਸਿੰਘ ਹੋਰਾਂ ਨੇ 1000 ਕਰੋੜ ਰੁਪਏ ਦੇ ਕਰਜ਼ੇ ਬਾਰੇ ਕੀ ਉਹਨਾਂ ਨੇ ਗੱਲਬਾਤ ਕੀਤੀ ਹੈ?
ਉਹਨਾਂ ਨੇ ਗੱਲ ਕਹੀ ਜੀ ਕਿ ਪੰਜਾਬ ਦੀ ਸਰਕਾਰ ਨੇ 1000 ਕਰੋੜ ਦਾ ਕਰਜ਼ਾ ਹੋਰ ਲੈ ਲਿਆ। ਉਹ ਕਹਿੰਦੇ ਵੀ ਸਰਕਾਰ ਕਹਿੰਦੀ ਹੁੰਦੀ ਸੀ ਜੀ ਕਿ ਅਸੀਂ ਤਾਂ ਬਹੁਤ ਪੈਸੇ ਇਕੱਠੇ ਕਰ ਲਾਂਗੇ, ਅਸੀਂ ਰੇਤ ਦੇ ਵਿੱਚੋਂ ਇੰਨੇ ਹਜ਼ਾਰ ਕਰੋੜ ਲੈ ਲੈਣਾ, ਇੱਧਰੋਂ ਇੰਨਾ ਕਰ ਲੈਣਾ। ਉਹਨਾਂ ਨੇ ਕਿਹਾ ਜੀ ਕਿ ਇਹਨਾਂ ਨੇ ਪੰਜਾਬ ਦੇ ਸਿਰ ਬਹੁਤ ਕਰਜ਼ਾ ਚੜ੍ਹਾਤਾ ਤੇ ਹੁਣ ਵੀ ਚੜ੍ਹਾਈ ਜਾਂਦੇ ਆ। ਇਹਨਾਂ ਨੇ ਮਤਲਬ ਇਹ ਜੀ ਕਿ ਅੱਜ ਪੋਸਟ ਪਾ ਕੇ ਆਪਦੀ ਤੇ ਸਾਰਾ ਵੇਰਵਾ ਸਾਂਝਾ ਕੀਤਾ ਵੀ ਸੂਬਾ ਇਸ ਵੇਲੇ ਸਰਕਾਰ ਨੇ ਕਿੰਨਾ ਕਰਜ਼ਾਈ ਕਰਤਾ ਜੀ।
ਬਾਕੀ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਗਰਮੀ ਬਹੁਤ ਆ ਜੀ ਪੰਜਾਬ ਦੇ ਵਿੱਚ, ਅੱਜ 45 45.5 ਡਿਗਰੀ ਟੈਂਪਰੇਚਰ ਰਿਹਾ। ਗੰਗਾਨਗਰ ਦੇ ਵਿੱਚ ਟੈਂਪਰੇਚਰ ਅੱਜ 47.5 ਡਿਗਰੀ ਰਿਹਾ ਤੇ ਆਉਂਦੇ 48 ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਪੂਰੀ ਗਰਮੀ, ਪੂਰੀ ਲੂ ਵਗਣੀ ਆ ਤੇ ਕੋਈ ਮੀਂਹ ਕਣੀ ਦੀ, ਬੱਦਲਵਾਈ ਦੀ ਆਸ ਹਾਲ ਦੀ ਘੜੀ ਹੈ ਨਹੀਂ।
ਬਿਜਲੀ ਦੀ ਸਪਲਾਈ ਚੱਲਦੀ ਰਹਿੰਦੀ ਹੈ ਜੀ?
ਹਾਂ ਬਿਲਕੁਲ ਜੀ, ਕੱਟ ਲੱਗਦੇ ਬਿਜਲੀ ਦੇ ਜਿਹੜੇ ਸਪਲਾਈ ਦੇ ਵਿੱਚ ਕੱਟ ਲੱਗਦੇ ਆ, ਕਦੇ 1 ਘੰਟੇ ਲਈ ਬਿਜਲੀ ਗਈ, ਕਦੇ ਅੱਧੇ ਘੰਟੇ ਲਈ, ਕਦੇ 2 ਘੰਟੇ ਲਈ ਬਿਜਲੀ ਜਾਂਦੀ ਆਉਂਦੀ ਰਹਿੰਦੀ ਆ। ਪਰ ਇਹ ਜੀ ਕਿ ਪੰਜਾਬ ਦੇ ਵਿੱਚ 15,000 ਮੈਗਾਵਾਟ ਬਿਜਲੀ ਦੀ ਮੰਗ ਹੋ ਗਈ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।